ਆਮ ਆਦਮੀ ਪਾਰਟੀ ਦੇ ਪੰਜਾਬ ਦੇ ਐਸਸੀ ਵਿੰਗ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਕੰਪਲੈਕਸ ਅੱਗੇ ਭਾਜਪਾ ਦਾ ਪੁਤਲਾ ਸਾੜ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਵੀ ਮੌਜੂਦ ਸਨ। ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਤੇ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਹਿੰਦੂ ਤੇ ਸਿੱਖ ਭਾਈਚਾਰੇ ਦੇ ਵਿੱਚ ਵਖਰੇਵਾਂ ਪਾ ਕੇ ਆਪਸ 'ਚ ਲੜਾਉਣਾ ਚਾਹੁੰਦੀ ਹੈ। ਉੱਥੇ ਹੀ ਉਹਨਾਂ ਨੇ ਚੀਫ ਜਸਟਿਸ ਦੀ ਘਟਨਾ ਦੇ ਬਾਰੇ ਸਖਤ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਵਕੀਲ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਹੁੰਦੀ, ਉਦੋਂ ਤੱਕ ਇਹ ਧਰਨੇ ਮੁਜ਼ਾਹਰੇ ਇਸੇ ਤਰ੍ਹਾਂ ਜਾਰੀ ਰਹਿਣਗੇ। ਗੱਲਬਾਤ ਕਰਦਿਆਂ ਗੁਰਪ੍ਰੀਤ ਸਿੰਘ ਜੀਪੀ ਨੇ ਕਿਹਾ ਕਿ ਕੇਂਦਰ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਨਾਲ ਪੱਖਪਾਤ ਕਰਦੀ ਆਈ ਹੈ। ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਦੇ ਵਿੱਚ ਕੇਂਦਰ ਸਰਕਾਰ ਨੇ 1600 ਕਰੋੜ ਰੁਪਏ ਦੇ ਕੇ ਪੰਜਾਬ ਦੇ ਨਾਲ ਭੱਦਾ ਮਜ਼ਾਕ ਕੀਤਾ ਹੈ ਅਤੇ ਮੁੱਖ ਮੰਤਰੀ ਪੰਜਾਬ ਵੱਲੋਂ 20,000 ਕਰੋੜ ਰੁਪਏ ਦੀ ਮੁਆਵਜ਼ੇ ਦੀ ਮੰਗ ਕੀਤੀ ਸੀ। ਕੇਂਦਰ ਸਰਕਾਰ ਦਲਿਤ ਤੇ ਭਾਈਚਾਰੇ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਹਮੇਸ਼ਾ ਬੁਲੰਦ ਕਰਦੀ ਰਹੇਗੀ।
ਅੱਜ ਜਿਹੜੇ ਸਾਡੇ ਚੀਫ ਜਸਟਿਸ ਇੰਡੀਆ BR Gavai, ਉਹਨਾਂ ਦੇ ਇੱਕ ਵਕੀਲ ਨੇ ਜੁੱਤਾ ਫੇਂਕਿਆ, ਕਿਉਂਕਿ ਉਹ ਦਲਿਤ ਭਾਈਚਾਰੇ ਨਾਲ ਸਾਡਾ ਜਿਹੜਾ ਚੀਫ ਜਸਟਿਸ ਉਹ ਜੁੜਿਆ, ਸਾਡੀ ਕੌਮ ਨਾਲ ਜੁੜਿਆ ਉਹ, ਤੇ ਬਹੁਤ ਮਾੜੀ ਘਟਨਾ ਹੋਈ ਹੈ। ਜਦੋਂ ਦੀ ਬੀਜੇਪੀ ਸਰਕਾਰ ਇੱਥੇ ਰਾਜ ਕਰ ਰਹੀ ਹੈ, ਅੱਜ 11 ਸਾਲ ਦੇ ਕਰੀਬ ਸਰਕਾਰ ਨੂੰ ਹੋ ਗਏ, ਉਦੋਂ ਦਾ ਹੀ ਹਮੇਸ਼ਾ ਪੰਜਾਬ ਨਾਲ, ਚਾਹੇ ਜਾਤ ਪਾਤ ਨਾਲ, ਉਹ ਵਿਤਕਰਾ ਚੱਲਦਾ ਆ ਰਿਹਾ। ਅਸੀਂ ਸਾਰੇ ਇਹਦੀ ਨਿਖੇਧੀ ਕਰਦੇ ਹਾਂ। ਅੱਜ ਐਸਸੀ ਵਿੰਗ ਵੱਲੋਂ ਪੂਰੇ ਪੰਜਾਬ 'ਚ ਜਲੰਧਰ, ਚਾਹੇ ਅੰਮ੍ਰਿਤਸਰ, ਲੁਧਿਆਣਾ, ਵੱਖ-ਵੱਖ ਜ਼ਿਲ੍ਹਿਆਂ 'ਚ ਬੀਜੇਪੀ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ। ਇਹ ਬਹੁਤ ਮਾੜੀ ਘਟਨਾ ਹੈ। ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜਿੱਥੇ ਸਾਨੂੰ ਧਰਨੇ ਮੁਜ਼ਾਹਰੇ ਲਾਉਣੇ ਪਏ, ਜਦ ਤੱਕ ਉਹ ਜਿਹੜਾ ਵਕੀਲ ਹੈ ਉਹਨੂੰ ਪ੍ਰੋਪਰ ਸਜ਼ਾ ਨਹੀਂ ਹੁੰਦੀ, ਜਦ ਤੱਕ ਇਹ ਧਰਨੇ ਸਾਰੇ ਜਾਰੀ ਰਹਿਣਗੇ ਤੇ ਅਸੀਂ ਇਹਦੀ ਕੜੇ ਲਫ਼ਜ਼ਾਂ ਨਿੰਦਾ ਕਰਦੇ ਹਾਂ। ਜਿਹੜਾ ਸਾਡਾ ਸੰਘਰਸ਼ ਹੈ ਉਹ ਜਾਰੀ ਰਹੂਗਾ।
ਕੇਂਦਰ ਸਰਕਾਰ ਕਦੀ ਤਾਂ ਪੰਜਾਬ ਨਾਲ ਪੱਖਪਾਤ ਕਰਦੀ, ਪਰ ਐਵੇਂ ਤਾਂ ਹਰਕਤਾਂ ਕਿਉਂ ਕਰਦੀ?
ਚਾਹੇ ਪੰਜਾਬ 'ਚ ਹੜ੍ਹਾਂ ਦੀ ਗੱਲ ਕਰੀਏ, ਪਿੱਛੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ 20,000 ਕਰੋੜ ਮੁਆਵਜ਼ਾ ਮੰਗਿਆ ਸੀ, ਪਰ 1600 ਕਰੋੜ ਮੁਆਵਜ਼ਾ ਦਿੱਤਾ ਗਿਆ, ਜੋ ਕਿ ਬਹੁਤ ਘੱਟ ਹੈ ਤੇ ਬਹੁਤ ਵੱਡਾ ਉੱਥੇ ਤੁਸੀਂ ਸਾਰੇ ਜਾਣਦੇ ਸੱਤ ਜ਼ਿਲ੍ਹਿਆਂ 'ਚ ਬਹੁਤ ਵੱਡਾ ਨੁਕਸਾਨ ਹੋਇਆ। ਘੱਟੋ ਘੱਟ 25 ਤੇ 30 ਹਜ਼ਾਰ ਕਰੋੜ ਰੁਪਏ ਦੇ, 25 ਤੇ 30 ਹਜ਼ਾਰ ਕਰੋੜ ਦਾ ਨੁਕਸਾਨ ਹੈ ਤੇ ਉਹ ਵੀ ਮਤਲਬ ਭਰਾਈ ਪੂਰੀ ਨਹੀਂ ਕੀਤੀ ਗਈ। ਸਗੋਂ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਜੇ ਹੋਮ ਮਿਨਿਸਟਰ ਨਾਲ ਮੀਟਿੰਗ ਕਰਕੇ ਆਏ, ਪਿੱਛੇ ਮੋਦੀ ਜੀ ਨਾਲ ਮੀਟਿੰਗ ਕੀਤੀ ਵੀ ਸਾਨੂੰ ਘੱਟੋ ਘੱਟ 20,000 ਮੁਆਵਜ਼ਾ ਦਿੱਤਾ ਜਾਵੇ, ਪੰਜਾਬ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ ਹੈ?
ਅੱਜ ਜਿਹੜੀ ਰਾਜਨੀਤੀ ਕਰਦੇ, ਉਹ ਕਾਸਟਿਜ਼ਮ ਦੀ ਰਾਜਨੀਤੀ ਕਰ ਰਹੇ ਆ, ਚਾਹੇ ਦਲਿਤ ਨੂੰ ਦਬਾਉਣ ਦੀ ਕੋਸ਼ਿਸ਼ ਕਰ ਕਰ ਰਹੇ ਆ, ਚਾਹੇ ਦੂਜੀਆਂ ਕੌਮਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਅਸੀਂ ਕੜੇ ਲਫ਼ਜ਼ਾਂ 'ਚ ਅਸੀਂ ਨਿੰਦਾ ਕਰਦੇ ਆ। ਜਿਹੜਾ ਸਾਡਾ ਸੰਘਰਸ਼ ਹੈ, ਉਹ ਪੰਜਾਬ ਲੈਵਲ ਤੇ ਅਸੀਂ ਜਾਰੀ ਰੱਖਾਂਗੇ।
ਸਰ, ਜਿਹੜਾ ਗਵਈ ਸਾਹਿਬ ਨੇ, ਚੀਫ ਜਸਟਿਸ ਨੇ ਇੰਡੀਆ ਦੇ ਨਾ, ਅੱਜ ਉਹਨਾਂ ਤੇ ਹਮਲਾ ਹੋ ਗਿਆ। ਤੁਸੀਂ ਸੋਚ ਸਕਦੇ ਹੋ ਕਿਹੜਾ ਸੁਰੱਖਿਅਤ ਰਹਿ ਗਿਆ? ਔਰ ਇਹ ਬੀਜੇਪੀ ਦੇ ਸਹਿ ਤੇ ਹੋਇਆ। ਕਦੇ ਹੋ ਸਕਦਾ ਚੀਫ ਜਸਟਿਸ ਨਾਲ ਇਸ ਤਰ੍ਹਾਂ ਗੱਲ ਹੋਵੇ, ਇੰਨੀ ਸਿਕਿਉਰਿਟੀ ਹੁੰਦੀ ਹੈ? ਕਿਉਂਕਿ ਇਹ ਨਹੀਂ ਚਾਹੁੰਦੇ ਕਿ ਆਮ ਪਰਿਵਾਰਾਂ ਦੇ, ਐਸਸੀ ਪਰਿਵਾਰਾਂ ਦੇ ਜਿਹੜੇ ਲੋਕ ਨੇ ਅੱਗੇ ਆਉਣ। ਚੀਫ ਜਸਟਿਸ ਬਣੇ ਨੇ, ਆਪਣੀ ਕਾਬਲੀਅਤ ਨਾਲ ਬਣੇ ਨੇ, ਲੇਕਿਨ ਬੀਜੇਪੀ ਨੂੰ ਇਹ ਹਾਜ਼ਮ ਨਹੀਂ ਹੋ ਰਿਹਾ ਔਰ ਉਹਨਾਂ ਨੇ ਆਪਣੇ ਬੰਦਿਆਂ ਰਾਹੀਂ ਉਹਨਾਂ ਨੂੰ ਇੱਕ ਠੇਠ ਕਰਨ ਦੀ ਕੋਸ਼ਿਸ਼ ਕੀਤੀ ਗਈ, ਇੱਕ ਪੂਰੇ ਸਮਾਜ ਨੂੰ ਨੀਚਾ ਦਿਖਾਉਣ ਦੀ ਬੀਜੇਪੀ ਨੇ ਕੋਸ਼ਿਸ਼ ਕੀਤੀ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਅਸੀਂ ਆਪਣੇ ਭਾਈਚਾਰੇ ਨਾਲ ਖੜੇ ਹਾਂ। ਇਹ ਜਿਹੜੀ ਘਟਨਾ ਹੈ, ਇਹਦੀ ਪੂਰੀ ਨਿਖੇਧੀ ਕਰੀ ਜਾਵੇ ਉਨੀ ਘੱਟ ਕਿ ਚੀਫ ਜਸਟਿਸ ਜਦ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ, ਜੋ ਐਸਸੀ ਸਾਡੀ ਕਮਿਊਨਿਟੀ ਨਾਲ ਸੰਬੰਧਿਤ ਹੈ, ਕੌਣ ਸੁਰੱਖਿਆ ਹੋ ਸਕਦਾ ਹੈ? ਇਹ ਬੀਜੇਪੀ ਦੇ ਨੀਤੀਆਂ, ਉਹਦੀ ਗੁੰਡਾਗਰਦੀ ਦਾ ਇੱਕ ਬਹੁਤ ਵਧੀਆ ਨਮੂਨਾ ਹੈ।
ਜਾਂਚ ਦੀ ਮੰਗ ਵੀ ਕਰਦੇ ਹੋ ਤੁਸੀਂ?
ਬਿਲਕੁਲ, ਜਾਂਚ ਤਾਂ ਹੋਣੀ ਚਾਹੀਦੀ, ਸਭ ਦੁਨੀਆ ਜਾਣਦੀ ਹੈ ਗੱਲ, ਤਾਂ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ। ਚੀਫ ਜਸਟਿਸ ਐਸਸੀ ਪਰਿਵਾਰ ਨਾਲ ਸੰਬੰਧਿਤ ਹੋਵੇ, ਨਾਲ ਇੰਨਾ ਕੁਝ ਹੋ ਜਵੇ, ਫਿਰ ਜਾਂਚ ਕਾਹਦੀ ਰਹੀ? ਉਹਦੇ ਉੱਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਜੁੱਤਾ ਸੁੱਟਿਆ ਕਿਉਂ ਹੈ, ਪਤਾ ਲੱਗਿਆ?
ਦੇਖੋ, ਇਹ ਜਿਹੜੀ ਸਾਰੀ ਸਾਜ਼ਿਸ਼ ਹੈ, ਮੈਂ ਤੁਹਾਨੂੰ ਦੱਸਿਆ ਕਿ ਬੀਜੇਪੀ ਨਹੀਂ ਚਾਹੁੰਦੀ ਕਿ ਐਸਸੀ ਸਮਾਜ ਹੈ ਜਿਹੜਾ ਅੱਗੇ ਆਵੇ। ਉਹਨਾਂ ਨੂੰ ਠੇਠ ਕਰਨ ਲਈ, ਨੀਚਾ ਦਿਖਾਉਣ ਲਈ ਇਹ ਬੀਜੇਪੀ ਦੀ ਸਾਜ਼ਿਸ਼ ਹੈ, ਹੋਰ ਕਿਹਦੀ ਹੈ? ਸਰਕਾਰ ਉਹਨਾਂ ਦੀ, ਹੋਰ ਕਿਹਨੇ ਕਰਨਾ?
ਜਿਹਦਾ ਪੁਤਲਾ ਫੂਕਿਆ?
ਆ ਜਿਹੜਾ ਚੀਫ ਜਸਟਿਸ ਜਿਹਤੇ ਜੁੱਤਾ ਮਾਰਿਆ ਜਿਹੜੇ ਬੰਦੇ ਨੇ, ਅਸੀਂ ਬੀਜੇਪੀ ਦਾ ਕਿਉਂਕਿ ਬੀਜੇਪੀ ਦੀ ਸਾਰੀ ਜ਼ਿੰਮੇਵਾਰੀ ਸੀ।
ਬੀਜੇਪੀ ਸਰਕਾਰ ਦਾ ਬੀਜੇਪੀ।